ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਕਿ ਕਿ ਲੜਨ ਦਾ ਵੀ ਕੋਈ ਹਾਂਜੀ ਲੜਾਂਗੇ ਬਸ ਅੱਜ ਅਸੀਂ ਔਰੇ ਤੁਰਦ ਸਾਹਿਬ ਦੀ ਵਰਸੀ ਤੇ ਆਏ ਸੀ ਮੋਨ ਸਿੰਘ ਤੁਰਦ ਸਾਹਿਬ ਦੇ ਉੱਥੇ ਤੇ ਅਸੀਂ ਕਿ ਪਹਿਲਾਂ ਅੱਜ ਹਾਕਰਤਖ ਸਾਹਿਬ ਦੇ ਮਹਾਰਾਜ ਦੇ ਅਸ਼ੀਰਵਾਦ ਲੈ ਲਈਏ ਰਾਮਦਾਸ ਜੀ ਦਾ ਤਾਂ ਇਧਰੋਂ ਆ ਗਏ ਹੁਣ ਫਿਰ ਪ੍ਰੋਗਰਾਮ ਤੇ ਚੱਲੇ ਆ ਜੀ ਮੋਨ ਸਿੰਘ ਤੁਰਦੇ ਪੈਣਾਂ ਇੱਕ ਨਵੀਂ ਪਾਰਟੀ ਨੂੰ ਨੰਦਾ ਲਾਉਂਦਾ ਲਾਉਂਦਾ ਮੈਂ ਜੀ ਜਿਹੜੀ ਨਵੀਂ ਪਾਰਟੀ ਆ ਉਹ ਤਾਂ ਅੰਮ੍ਰਿਤਪਾਲ ਆਊਗਾ ਬਾਹਰ ਉਸ ਤੋਂ ਬਾਅਦ ਹੀ ਬਣੇਗੀ ਪਹਿਲਾਂ ਨਹੀਂ ਬਣੇਗੀ ਐਸਪੀਸੀ ਇਲੈਕਸ਼ਨ ਲੜੇਂਦਾ ਵੀ ਤਰੀ ਹਾਂਜੀ ਲੜਾਂਗੇ ਐਸਪੀਸੀ ਇਲੈਕਸ਼ਨ ਲੜਾਂਗੇ ਕੇਂਦਰੀ ਮੰਤਰੀ ਨੂੰ ਮਿਲਣ ਦਾ ਕੋਈ ਟਾਈਮ ਸੀ 8 ਤਰੀਕ ਦਾ ਟਾਈਮ ਹੈ ਜੀ ਕੇਂਦਰੀ ਮੰਤਰੀ ਨੂੰ ਮਿਲਾਂਗੇ 8 ਤਰੀਕ ਨੂੰ ਮਿਲਾਂਗੇ ਜਿਹੜੀ ਨੰਦਾਗੇ ਬਾਅਦ ਚੱਲਦੇ ਆਂ ਵੀ ਖੰਮ ਸਾਹਿਬ ਹੈ ਨੰਬਰ ਦੇ ਦੇਖੇ ਕਿਤੇ ਜਾ ਦੇਖੇ ਕਿਤੇ ਜਾ ਰਹੀ ਹੈ ਕਿ ਪਵਾ ਕੀਤਾ ਗਿਆ ਹੈ ਜੀ ਜੀ ਜਿਵੇਂ ਸ਼ਰਮਣੀ ਕਮੇਟੀ ਦੇ ਅੰਡਰ ਯੂਐਫਸੀ ਦੇ ਵਿੱਚ ਕੋਈ ਰੋਕ ਟੋਕ ਨਹੀਂ ਕਰਨਾ ਚਾਹੁੰਦੇ